ਹੈ ਬਾਈ ਜੀ। ਤੇ ਇੱਕ ਬਾਈ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ, ਜਿਹੜੀ ਮਤਲਬ ਆਪਾਂ ਕਣਕ ਬੀਜਣੀ ਹੈ ਘਰ ਵਾਸਤੇ, ਜਿਵੇਂ ਆਪਾਂ ਕਹੀਏ ਵੀ ਰੋਟੀ 'ਚ ਲੇਸ ਨਹੀਂ ਆਉਂਦਾ, ਹੁਣ ਕਿੰਨੀਆਂ ਵੈਰਾਈਟੀਆਂ ਆ ਗਈਆਂ ਆਪਣੇ ਬੀਜ ਦੀਆਂ, ਉਹਦੇ 'ਚ ਕਈ ਮਤਲਬ ਰੁੱਖਾ ਪਾਣੀ ਹੁੰਦਾ, ਕੋਈ ਉਵੇਂ ਟੁੱਟ ਜਾਂਦੀ ਹੈ ਰੋਟੀ, ਤੇ ਆਪਾਂ ਨੂੰ ਵੀ ਖਾਣ ਵਾਸਤੇ ਕਿਹੜੀ ਕਣਕ ਆਪਾਂ ਨੂੰ ਬੈਸਟ ਰਹੂਗੀ?
ਹਾਂਜੀ ਹਾਂ ਜੀ। ਦੇਖੋ, ਖਾਣ ਵਾਸਤੇ ਬਹੁਤ ਵੈਰਾਈਟੀਆਂ ਜੀ। ਲੋਕਵਾਨ ਵੈਰਾਈਟੀ ਚੱਲ ਰਹੀ ਹੈ ਤੇ ਲੋਕਵਾਨ ਤੋਂ ਬਿਨਾਂ ਜਿਹੜੀ ਸ਼ਰਬਤੀ ਕਣਕ ਚੱਲ ਰਹੀ ਹੈ, ਪੀ ਏ ਯੂ ਦੀਆਂ ਵੀ ਦੋ ਕਿਸਮਾਂ ਹੈਗੀਆਂ, ਚਪਾਤੀ ਵਨ, ਚਪਾਤੀ ਟੂ ਕਿਸਮਾਂ ਚੱਲ ਰਹੀਆਂ ਹੈਗੀਆਂ, ਚੌਦਾਂ ਬਿਆਸੀ ਕਣਕ ਚੱਲ ਰਹੀ ਹੈਗੀ ਆ, ਜਾਂ ਹੋਰ ਵੀ ਇਸ ਤੋਂ ਇਲਾਵਾ ਕਣਕ ਦੀਆਂ ਬਹੁਤ ਕਿਸਮਾਂ ਹੈਗੀਆਂ। ਕਣਕ ਦੇ ਦਾਣੇ ਦੀ ਕੁਆਲਿਟੀ ਬਣਾਉਣੀ, ਚਾਹੇ ਕੈਮੀਕਲ ਚ ਚਾਹੇ ਆਪਾਂ ਜੈਵਿਕ ਖੇਤੀ ਦੇ ਵਿੱਚ ਕਹੀਏ, ਉਹ ਆਖਰੀ ਪਾਣੀ ਤੇ ਬੜੀ ਡਿਪੈਂਡ ਹੁੰਦੀ ਹੈ। ਜੇ ਵੱਢਣ ਤੋਂ ਪਹਿਲਾਂ ਭਾਰੀ ਬਰਸਾਤ ਹੋ ਜਾਂਦੀ ਹੈ ਤਾਂ ਕਈ ਵਾਰ ਦਾਣੇ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਜੇ ਜ਼ਿਮੀਂਦਾਰ ਪਾਣੀ ਵੱਧ ਲਾ ਰਿਹਾ ਕਣਕ ਨੂੰ, ਫਿਰ ਖਰਾਬ ਹੋ ਜਾਂਦੀ ਹੈ। ਜੇ ਨਦੀਨ ਨਹੀਂ ਕੰਟਰੋਲ ਕਰੇ ਤਾਂ ਖਰਾਬ ਹੋ ਜਾਂਦੀ ਹੈ। ਬੀਜ ਦੀ ਮਾਤਰਾ ਵੱਧ ਪਾਤੀ, ਗ੍ਰੇਨ ਕੁਆਲਿਟੀ ਘਟ ਜਾਂਦੀ ਹੈ। ਪਰ ਜੇ ਵੈਰਾਈਟੀ ਦਾ ਕਰੈਕਟਰ ਦੇਖੀਏ ਖਾਣ ਦੇ ਪੱਖੋਂ ਵੀ, ਜਿਵੇਂ ਸੋਨਾ ਮੋਤੀ ਕਣਕ ਹੈਗੀ ਆ, ਖਾਣ ਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਮੰਨੀ ਗਈ ਹੈ। ਉਹਦਾ ਜਿਹੜਾ ਗਲੂਕੋਜ਼ ਦਾ ਇੰਡੈਕਸ ਹੈਗਾ ਉਹ ਘੱਟ ਹੈਗਾ, ਉਹਦੇ ਵਿੱਚ ਗਲੂਟਨ ਦੀ ਮਾਤਰਾ ਘੱਟ ਹੈਗੀ। ਜਿਨ੍ਹਾਂ ਨੂੰ ਕਣਕ ਦੀ ਅਲਰਜੀ ਆ ਉਹ ਵੀ ਸ਼ਾਇਦ ਲੈ ਸਕਦੇ ਹੈਗੇ ਆ। ਤਾਂ ਉਹਨਾਂ ਨੂੰ ਵਿਰਲੀ ਬੀਜਣੀ ਚਾਹੀਦੀ ਹੈ ਕਣਕ, ਟਾਈਮ ਸਿਰ ਬੀਜਣੀ ਚਾਹੀਦੀ ਹੈ, ਗੰਡੋਆ ਖਾਦ ਪਾ ਲੈਣੀ ਚਾਹੀਦੀ ਹੈ, ਕਣਕ ਦੀਆਂ ਦੋ ਗਡਾਈਆਂ ਕਰ ਲੈਣੀਆਂ ਚਾਹੀਦੀਆਂ। ਪੰਜਾਹ ਦਿਨ ਤੋਂ ਪਹਿਲਾਂ ਪਹਿਲਾਂ ਕਣਕ ਨੂੰ ਵੱਢ ਕੇ ਪਸ਼ੂਆਂ ਨੂੰ ਪਾ ਦਿਓ ਹਰਾ ਚਾਰਾ ਵਾਂਗੂ, ਜਾਂ ਕਣਕ ਦੇ ਵਿੱਚ ਬੱਕਰੀਆਂ ਚਰਾ ਸਕਦੇ ਹੈਗੇ ਹੋ, ਤਾਂ ਕਣਕ ਆ ਜਿਹੜੀ ਉਹ ਤੁਹਾਡੀ ਆਮ ਨਾਲੋਂ ਵਧੀਆ ਹੀ ਹੋਵੇਗੀ। ਕਿਉਂਕਿ ਜਿਹੜੀ ਆਪਾਂ ਘਰੇ ਖਾਣ ਲਈ ਕਣਕ ਵਰਤਣੀ ਹੈਗੀ ਆ, ਉਹਦੇ ਵਿੱਚ ਆਪਾਂ ਨੂੰ ਨਦੀਨ ਨਾਸ਼ਕ ਜਾਂ ਹੋਰ ਖਾਦਾਂ ਦੀ ਵਰਤਣ ਦੀ ਲੋੜ ਨਹੀਂ।
ਠੀਕ ਹੈ ਬਾਈ ਜੀ।
ਜ਼ਮੀਨ 'ਚ ਆਪਣੇ ਇੰਨੀਆਂ ਖਾਦਾਂ ਜਮ੍ਹਾਂ ਹੋ ਗਈਆਂ ਕਿ ਚਾਰ ਪੰਜ ਸਾਲ ਤਾਂ ਉਹਦੇ 'ਚ ਉਹਨਾਂ ਦਾ ਅਸਰ ਹੀ ਆਈ ਜਾਣਾ ਹੈਗਾ। ਪਰ ਜੇ ਤੁਸੀਂ ਕੋਈ ਇਸ ਤਰ੍ਹਾਂ ਦਾ ਉਹਦਾ ਪਲਾਟ ਰੱਖਿਆ ਹੋਇਆ, ਕੋਈ ਕਨਾਲ ਦਾ, ਕੋਈ ਪੰਜ ਕਨਾਲ ਦਾ, ਕੋਈ ਏਕੜ ਦਾ, ਤਾਂ ਉਹਦੇ ਵਿੱਚ ਤੁਸੀਂ ਕਣਕ ਦੀ ਵੈਰਾਈਟੀ ਵਿਰਲੀ ਬੀਜੋ, ਪੁਰਾਣੀ ਬੀਜੋ, ਰਵਾਇਤੀ ਵੈਰਾਈਟੀ ਬੀਜੋ। ਜੇ ਤੁਹਾਡੇ ਏਰੀਏ 'ਚ ਕੋਈ ਵੈਰਾਈਟੀ ਹੋਰ ਸੂਟ ਕਰ ਰਹੀ ਹੈ, ਉਹ ਵੈਰਾਈਟੀ ਲਾ ਸਕਦੇ ਹੋ। ਪਰ ਉਹਨੂੰ ਤੁਸੀਂ ਜਿਹੜੀ ਜ਼ਿਆਦਾ ਖੁਰਾਕਾਂ, ਕਿਉਂਕਿ ਉਹ ਆਮ ਨਾਲੋਂ ਪੀਲਾਪਨ ਰਹੇਗਾ, ਆਮ ਨਾਲੋਂ ਬੂਟਾ ਵੀ ਘੱਟ ਬਣਾਏਗੀ।
ਪੀਲਾ ਬਣ।
ਉਹਦੇ ਵਿੱਚ ਆਪਾਂ ਨੇ ਝਾੜ ਨਹੀਂ ਲੈਣਾ, ਉਹਦੇ ਵਿੱਚ ਆਪਾਂ ਨੇ ਜਿਹੜਾ ਕੋਈ ਪੈਸਟੀਸਾਈਡ ਦਾ ਰੈਸੀਡਿਊ ਜਾ ਰਿਹਾ ਉਹਨੂੰ ਘਟਾਉਣਾ ਹੈਗਾ। ਆਪਾਂ ਨੇ ਕੁਦ ਜਿੰਨਾ ਕੁਦਰਤ ਨੇ ਦੇਤਾ ਆਪਾਂ ਨੂੰ ਝਾੜ, ਆਪਾਂ ਉਹਨੂੰ ਉਹਨਾਂ ਦਾ ਮੰਨ ਲੈਣਾ ਉਹਨਾਂ। ਹਾਂਜੀ, ਆਪਾਂ ਝਾੜ ਦੇ ਲਾਲਚ ਦੇ ਪੱਖੋਂ ਉਹਨੂੰ ਨਹੀਂ ਲਾ ਰਹੇ ਹੈਗੇ।
ਹਾਂ ਵੀ ਆਪਾਂ ਉਹੀ ਗੱਲ ਆ ਵੀ ਆਪਾਂ ਵੀ ਹਾਂ
ਉਹ ਕਣਕ ਆ ਜਿਹੜੀ ਆਮ ਨਾਲੋਂ ਚਿੱਟੀ ਹੋਵੇਗੀ, ਉਹਦੀ ਰੋਟੀ, ਕਣਕ ਦੀ ਰੋਟੀ ਖੁਸ਼ਕ ਹੀ ਹੋਣੀ ਚਾਹੀਦੀ ਆ ਸਹੀ ਅਵਸਥਾ ਦੇ ਵਿੱਚ। ਆਟਾ ਵੀ ਮੋਟਾ ਹੀ ਪਿਆ ਹੋਇਆ ਹੋਣਾ ਚਾਹੀਦਾ ਸਹੀ ਅਵਸਥਾ ਦੇ ਵਿੱਚ। ਪਹਿਲਾਂ ਲੋਕ ਕਣਕ ਦਾ ਦਲੀਆ ਹੀ ਖਾਂਦੇ ਸੀਗੇ।
ਹਾਂ
ਡਾਕਟਰ ਵੀ ਜਦੋਂ ਬਿਮਾਰ ਕੋਈ ਪੇਸ਼ੈਂਟ ਹੁੰਦਾ, ਉਹਨੂੰ ਕਹਿੰਦਾ ਵੀ ਦਲੀਆ ਦਿਓ, ਬੱਚੇ ਨੂੰ ਵੀ ਦਲੀਆ ਹੀ ਦਿੱਤਾ ਜਾਂਦਾ। ਆਪਾਂ ਨੂੰ ਆਟਾ ਖਾਣ ਦਾ ਸੁਭਾਅ ਪੈ ਚੁੱਕਿਆ ਹੈਗਾ। ਇਹ ਜਿਹੜੀ ਕਮਰਸ਼ੀਅਲ ਫਾਰਮਿੰਗ ਹੈਗੀ ਆ ਮੈਦੇ ਦੀ, ਤਾਂ ਮੈਦੇ ਦੀ ਰੋਟੀ ਕੋਈ ਜ਼ਿਆਦਾ ਚੰਗੀ ਨਹੀਂ ਹੈਗੀ, ਦਲੀਆ ਵਧੀਆ ਜ਼ਿਆਦਾ। ਤੇ ਪਰ ਕਣਕ ਜੇ ਤੁਸੀਂ ਘਰੇ ਖਾਣ ਵਾਸਤੇ ਲਾ ਰੱਖੀ ਹੈਗੀ, ਜੇ ਲਾਉਣੀ ਹੈਗੀ ਆ, ਤਿਆਰੀ ਮੁਕੰਮਲ ਕਰੋ, ਸਮੇਂ ਸਿਰ ਵੈਰਾਈਟੀ ਬੀਜੋ, ਵਿਰਲੀ ਬੀਜੋ।
ਹਾਂ ਜੀ, ਹਾਂ, ਬਹੁਤ ਧੰਨਵਾਦ।
ਠੀਕ ਹੈ ਬਾਈ। ਤੇ ਬਾਈ ਜੀ, ਆਪਣੇ ਇੱਕ ਦੋ ਕਿਤਾਬਾਂ ਵੀ ਛਪੀਆਂ ਨੇਗੀਆਂ ਨਾ, ਵੀ ਕਿਹੜੀਆਂ ਕਿਹੜੀਆਂ ਨੇ ਉਹ?
ਹਾਂਜੀ। ਹਾਂ, ਆਪਣੀ ਨਰਮੇ ਦੀ ਫਸਲ ਤੇ ਤੇ ਝੋਨੇ ਦੀ ਫਸਲ ਤੇ ਦੋ ਕਿਤਾਬਾਂ ਆਈਆਂ ਹੈਗੀਆਂ ਜੀ। ਤੀਜੀ ਫਸਲ ਤੇ ਵੀ ਆਪਾਂ ਆਪਦਾ ਧਿਆਨ ਲਾ ਰਹੇ ਹੈਗੇ ਜੀ। ਉਹ ਆਪਣੀ ਫਲਾਂ ਤੇ ਸਬਜ਼ੀਆਂ ਦੇ ਉੱਤੇ ਹੋਵੇਗੀ, ਕਿਉਂਕਿ ਜ਼ਿਮੀਂਦਾਰ ਫਲ ਬੂਟੇ ਲਾ ਤਾਂ ਲੈਂਦੇ ਆ, ਸਾਲ ਬਾਅਦ ਉਹ ਦੁਬਾਰੇ ਫੇਰ ਲਾਉਣ ਲੱਗ ਜਾਂਦੇ, ਪਹਿਲਾਂ ਵਾਲੇ ਖਰਾਬ ਹੋ ਜਾਂਦੇ ਆ।
ਦਵਾ ਹਾਂ, ਕੋਈ ਸਾਂਭ ਸੰਭਾਲ ਨਹੀਂ ਸਹੀ ਤਰੀਕੇ ਨਾਲ।
ਤੇ ਸਬਜ਼ੀਆਂ ਵੀ ਇਹ ਹੈਗਾ ਵੀ ਸਬਜ਼ੀ ਜਾਂ ਤਾਂ ਬਾਹਲੀ ਹੋ ਜਾਂਦੀ ਹੈ, ਪਸ਼ੂਆਂ ਨੂੰ ਪਾਉਂਦੇ ਆ ਜਾਂ ਕੋਈ ਹੋਰ ਨੂੰ ਪਟਾਉਂਦੇ ਆ, ਤੇ ਜਾਂ ਹੁੰਦੀ ਹੀ ਨਹੀਂ ਹੈਗੀ।
ਇਹ ਤਾਂ
ਤਾਂ ਉਹ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਖੁਸ਼ਕੀ ਭਾਲਦੀਆਂ, ਉਹਨਾਂ ਨੂੰ ਪਾਣੀ ਵੱਧ ਲੱਗ ਜਾਂਦਾ, ਕਈਆਂ ਨੂੰ ਪਾਣੀ ਚਾਹੀਦਾ, ਉਹ ਪਾਣੀ ਲਾਉਂਦੇ ਨਹੀਂ ਹੈਗੇ। ਤਾਂ ਕਈਆਂ ਨੂੰ ਰੇਹ ਉਹ ਦੂਜੀਆਂ ਫਸਲਾਂ ਵਾਂਗੂ ਜ਼ਿਆਦਾ ਪਾ ਦਿੰਦੇ ਆ, ਜਾਂ ਕਈਆਂ ਕੱਚੀ ਰੂੜੀ ਪਾ ਪਾ ਕੇ ਵੀ ਫਰੂਟ ਪਲਾਂਟ ਖਰਾਬ ਕਰ ਦਿੰਦੇ।
ਜ਼ਿਆਦਾ
ਉਹ ਤੇ ਆਪਣੀ ਤੀਜੀ ਕਿਤਾਬ ਆ ਰਹੀ ਹੈਗੀ।
ਠੀਕ ਹੈ। ਆ ਬਾਈ ਦੀਆਂ ਬਾਈ ਕਿਤਾਬਾਂ ਆ ਦੋ। ਬਾਈ, ਜੇ ਮੰਨ ਲਓ ਇਹ ਕਿਤਾਬਾਂ ਕਿਸੇ ਨੇ ਮੰਗਵਾਉਣੀਆਂ ਹੋਣ, ਇਹ ਆਪਾਂ ਮੰਨ ਲਓ ਤੁਹਾਡੇ ਤੱਕ ਪਹੁੰਚ ਕਰਨੀ ਪਊ ਜਾਂ ਤੁਸੀਂ ਭੇਜ ਦੋਗੇ?
ਹਾਂਜੀ। ਹਾਂ, ਨਹੀਂ, ਇਹ ਘਰੋਂ ਘਰ ਹੀ ਭੇਜੀਆਂ ਜਾਂਦੀਆਂ ਜੀ। ਸਤਾਨਵੇਂ ਅੱਠ ਸੌ ਨੌ ਜ਼ੀਰੋ ਛਿਆਨਵੇਂ ਸਤਾਨਵੇਂ ਨੰਬਰ ਹੈਗਾ ਸਾਡੇ ਪਬਲਿਸ਼ਰ ਦਾ, ਤੇ ਉਹਨਾਂ ਦੇ ਨੰਬਰ ਤੁਸੀਂ ਆਪਣਾ ਐਡਰੈਸ ਭੇਜੋ ਮੁਕੰਮਲ ਤੇ ਉਹਨਾਂ ਨੂੰ ਪੇਮੈਂਟ ਕਰੋ, ਜਿਹੜੀ ਵੀ ਕਿਤਾਬ ਤੁਹਾਨੂੰ ਚਾਹੀਦੀ ਹੈ ਉਹ ਤੁਹਾਡੇ ਘਰੇ ਪਹੁੰਚ ਜੂਗੀ। ਹਾਂ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਗੱਲਬਾਤ ਕਰਨ ਲਈ।
ਠੀਕ ਹੈ ਵੀਰੇ, thank you.